ਜੰਗ ਨਸ਼ਿਆਂ ਵਿਰੁੱਧ, ਇਹ ਲਫ਼ਜ਼ ਵੀ ਇਹਨਾਂ ਲੋਕਾਂ ਦੇ ਕਦੇ ਦਿਮਾਗ 'ਚ ਨਹੀਂ ਆਇਆ ਵੀ ਨਸ਼ਿਆਂ ਵਿਰੁੱਧ ਵੀ ਕਦੇ ਜੰਗ ਲੜਨੀ ਪੈ ਸਕਦੀ। ਸੋ ਇਹ ਲਫ਼ਜ਼ ਆਪਣੇ ਆਪ 'ਚ ਇੱਕ ਬਹੁਤ ਹੀ ਤਕੜਾ ਮੈਸੇਜ ਆ ਵੀ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ, ਪੰਜਾਬ ਦੇ ਲੋਕ, ਪਿੰਡਾਂ 'ਚ ਕਮੇਟੀਆਂ ਬਣਾਈਆਂ ਗਈਆਂ। ਤੁਸੀਂ ਇਹ ਮਤਲਬ ਇਸ ਚੀਜ਼ ਦੀ ਚਰਚਾ ਬਹੁਤ ਘੱਟ ਹੁੰਦੀ ਆ, ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਲੱਗੂਗਾ ਵੀ ਇਹਨੂੰ ਕੰਟਰੋਲ ਕਿਵੇਂ ਕਰਿਆ ਜਾਵੇ। ਪੁਲਿਸ ਦੇ ਨਾਲ ਨਾਲ ਹਰ ਪਿੰਡ 'ਚ 11 ਮੈਂਬਰੀ, 21 ਮੈਂਬਰੀ ਕਮੇਟੀ ਵੀ ਬਣਾਈ ਗਈ।
ਸਾਰਿਆਂ ਨਾਲੋਂ ਵੱਡਾ ਸਵਾਲ ਇਹ ਵੀ ਬਣਿਆ ਹੋਇਆ ਸੀ ਵੀ ਨਸ਼ਾ ਆਇਆ ਕਿੱਥੋਂ, ਤੇ ਹੁਣ 2027 ਦੀਆਂ ਇਲੈਕਸ਼ਨਾਂ ਨੇ, ਆਮ ਆਦਮੀ ਪਾਰਟੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਕਰ ਰਹੀ ਹੈ, ਕਿ 2027 ਤੋਂ ਪਹਿਲਾਂ ਪਹਿਲਾਂ ਸਾਡਾ ਪੰਜਾਬ ਜਿਹੜਾ ਨਸ਼ਾ ਮੁਕਤ ਹੋ ਜਾਏਗਾ ਜੀ?
ਦੇਖੋ, ਜਿੱਦਾਂ ਮੈਂ ਪਹਿਲਾਂ ਕਿਹਾ ਵੀ ਨਸ਼ਾ ਮੁਕਤ ਹੋਣਾ ਅਲੱਗ ਚੀਜ਼ ਆ, ਉਸ ਚੀਜ਼ ਤੇ ਕੰਟਰੋਲ ਹੋਣਾ ਅਲੱਗ ਚੀਜ਼ ਆ, ਕਿਉਂਕਿ ਸਾਡੇ ਸਮਾਜ ਵਿੱਚ ਹਰ ਤਰ੍ਹਾਂ ਦੇ ਇਨਸਾਨ ਨੇ, ਹਰ ਤਰ੍ਹਾਂ ਦੇ ਚੰਗੇ ਮਾੜੇ ਅਨਸਰ ਨੇ। ਹੁਣ ਜਿਨ੍ਹਾਂ ਦਾ ਕਾਰੋਬਾਰ ਆ ਨਸ਼ਾ ਵੇਚਣਾ, ਹੁਣ ਉਹਨਾਂ ਨੂੰ ਤਾਂ ਫਰਕ ਨਹੀਂ ਨਾ ਪੈਂਦਾ ਕਿਸੇ 5 ਮਰਨ, 10 ਮਰਨ, ਕਿਸੇ ਦਾ ਧੀ ਮਰੇ, ਕਿਸੇ ਦਾ ਪੁੱਤ ਮਰੇ, ਉਹਨਾਂ ਲੋਕਾਂ ਨੂੰ ਨਹੀਂ ਤੁਸੀਂ ਹਟਾ ਸਕਦੇ ਵੇਚਣ ਤੋਂ। ਉਹ ਤਾਂ ਕਹਿੰਦੇ ਆ ਵੀ ਜਾਂ ਤਾਂ ਸਾਡੇ ਗੋਲੀ ਮਾਰ ਦਿਓ ਜਾਂ ਸਾਨੂੰ ਨਸ਼ਾ ਵੇਚਣ ਦਿਓ। ਜਿਹੜਾ ਇੱਕ ਨੌਜਵਾਨ ਪਿਛਲੇ 5 ਸਾਲ ਦਾ ਨਸ਼ੇ ਕਰਨ ਲੱਗਿਆ ਹੋਇਆ ਜਾਂ ਪਿਛਲੇ ਇੱਕ 10 ਸਾਲ ਦਾ ਮਾੜੀਆਂ ਸਰਕਾਰਾਂ ਦੀ ਉਹਦੇ 'ਚ ਮੱਕੜ ਜਾਲ 'ਚ ਫਸਿਆ ਹੋਇਆ, ਨਸ਼ਿਆਂ ਦੀ ਦਲਦਲ 'ਚ ਫਸਿਆ ਹੋਇਆ, ਉਹ ਕਿਤੇ ਨਾ ਕਿਤੇ ਅੱਜ ਵੀ ਜੇ ਬਾਹਰ ਨਿਕਲਦਾ ਤਾਂ ਵੀ ਨੁਕਸਾਨਿਆ ਜਾਂਦਾ, ਜੇ ਨਹੀਂ ਨਿਕਲਦਾ ਤਾਂ ਵੀ ਨੁਕਸਾਨਿਆ ਜਾ ਰਿਹਾ। ਕਾਰਨ ਕੀ, ਇੱਕ ਇਹ ਨਸ਼ਾ ਵੀ ਇੱਕ ਤਰੀਕੇ ਨਾਲ ਤੁਹਾਡੇ ਹੱਡਾਂ 'ਚ ਜਿਵੇਂ ਕਹਿੰਦੇ ਰਚ ਜਾਂਦਾ। ਜੇ ਉਹ ਨਸ਼ਾ ਛੱਡਦਾ, ਜਿਹਦੇ ਲਈ ਪੰਜਾਬ ਸਰਕਾਰ ਨੇ ਓਟ ਕਲੀਨਿਕਾਂ ਖੋਲ੍ਹੀਆਂ ਨੇ, ਨੌਜਵਾਨਾਂ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ, ਨੌਜਵਾਨਾਂ ਨੂੰ ਸਮਝਾਇਆ ਜਾਂਦਾ।
ਦੂਜੇ ਪਾਸੇ ਇਹ ਵੀ ਸਵਾਲ ਬਣਦਾ ਜੀ, ਬਹੁਤ ਸਾਰੇ ਬੱਚੇ ਜਿਹੜੇ ਕਿ ਦਲਦਲ 'ਚ ਵੀ ਫਸ ਜਾਂਦੇ ਨੇ, ਫਿਰ ਉਹ ਬਾਅਦ ਚੋਂ ਨਿਕਲਣਾ ਵੀ ਚਾਹੁੰਦੇ ਨੇ ਜੀ, ਸਰਕਾਰ ਇਹਨਾਂ ਲਈ ਵੀ ਕੋਈ ਅਲੱਗ ਤੋਂ ਜ਼ਰੀਆ ਹੈਗੀ ਆ ਬਣਾ ਰਿਹਾ ਜੀ ਕੋਈ?
ਨਹੀਂ, ਉਹ ਤਾਂ ਜਿੱਦਾਂ ਮੈਂ ਦੱਸਿਆ OTT clinics ਖੁੱਲ੍ਹੀਆਂ ਨੇ ਹਰ ਜ਼ਿਲ੍ਹੇ 'ਚ, ਉਹਦੇ 'ਚ ਜਿੱਦਾਂ ਸਾਡੇ ਸਾਈਕਟਰਿਸਟ ਨੇ, ਮਾਨਸਿਕ ਡਾਕਟਰ ਨੇ, ਜਿਹੜੇ ਦਿਮਾਗੀ ਤੌਰ 'ਤੇ ਬੱਚਿਆਂ ਨੂੰ ਇਕੱਲੀਆਂ ਦਵਾਈਆਂ ਨਹੀਂ, ਜੇ ਤੁਸੀਂ ਤੁਹਾਡਾ ਮੌਕਾ ਲੱਗੇ ਤਾਂ ਉਹਨਾਂ ਡਾਕਟਰਾਂ ਦੀ ਵੀ Interview ਜ਼ਰੂਰ ਕਰਿਓ। ਉਹ ਦਵਾਈਆਂ ਤਾਂ ਮੰਨ ਲਓ 25 ਤੋਂ 30 ਪੈਸੇ ਹੁੰਦੀਆਂ ਨੇ, ਉਹ 'ਤੇ 70 ਤੋਂ 75% ਕਾਉਂਸਲਿੰਗ ਚੱਲਦੀ ਹੈ, ਗੱਲਾਂ ਬਾਤਾਂ ਚੱਲਦੀਆਂ ਵੀ ਕਿਉਂ ਕਰਨਾ ਨਸ਼ਾ, ਕੀ ਲੋੜ ਆ ਨਸ਼ੇ ਦੀ, ਵੀ ਨਸ਼ਾ ਤੈਨੂੰ ਜੇ ਤੂੰ ਨਹੀਂ ਨਸ਼ਾ ਕਰਦਾ ਤਾਂ ਤੇਰੀ ਜ਼ਿੰਦਗੀ ਆਹ ਹੋਊਗੀ, ਜੇ ਤੂੰ ਨਸ਼ਾ ਕਰਦਾ ਤੇਰੀ ਜ਼ਿੰਦਗੀ ਆਹ ਹੋਊਗੀ।
ਉਹਨੂੰ ਸਮਝਾਇਆ ਜਾਂਦਾ, ਜੇ ਤੇਰੀ ਜ਼ਿੰਦਗੀ ਆ ਏ ਨਸ਼ੇ ਦੀ ਦਲਦਲ 'ਚ ਫਸੀ ਹੋਈ ਆ, ਤਾਂ ਉਸ ਤੋਂ ਬਾਅਦ ਤੇਰੀ ਮਾਂ ਦੀ ਜ਼ਿੰਦਗੀ ਕਿਹੋ ਜਿਹੀ ਹੋਊਗੀ, ਤੇਰੇ ਬਾਪ ਦੀ ਜ਼ਿੰਦਗੀ ਕਿਹੋ ਜਿਹੀ ਹੋਊਗੀ, ਤੇਰੇ ਭੈਣ ਦੀ ਜ਼ਿੰਦਗੀ ਕਿਹੋ ਜਿਹੀ ਹੋਊਗੀ, ਜੇ ਤੂੰ ਵਿਆਹਿਆ ਹੋਇਆ ਤਾਂ ਤੇਰੇ ਬੱਚਿਆਂ ਦੀ, ਤੇਰੀ ਘਰ ਵਾਲੀ ਦੀ ਜ਼ਿੰਦਗੀ ਕਿਹੋ ਜਿਹੀ ਹੋਊਗੀ।
ਬਿਲਕੁਲ ਜੀ।
ਠੀਕ ਹੈ ਜੀ। ਪਰ ਜੇ ਤੂੰ ਨਸ਼ੇ ਨਹੀਂ ਕਰਦਾ, ਫਿਰ ਤੇਰੇ ਪਰਿਵਾਰ ਦੀ ਜਿਹੜੀ ਜ਼ਿੰਦਗੀ ਉਹ ਕਿਹੋ ਜਿਹੀ ਹੋਊਗੀ। ਜਦੋਂ ਇਹ ਸਾਰੀਆਂ ਗੱਲਾਂ ਬਾਰ-ਬਾਰ ਬੰਦੇ ਨੂੰ ਦੱਸੀਆਂ ਜਾਂਦੀਆਂ ਨੇ, ਉਹਨੂੰ ਉਹਦੀ ਜ਼ਿੰਦਗੀ ਦਾ ਇੱਕ ਫਿਊਚਰ ਦਿਖਾਇਆ ਜਾਂਦਾ ਹੈ, ਕਿਉਂਕਿ ਅੱਜ ਦਾ ਮੌਸਮ ਤਾਂ ਸਾਨੂੰ ਦਿਖਦਾ ਹੈ, ਪਰ ਜਿਹੜੀ ਗਲਤੀ ਅਸੀਂ ਅੱਜ ਕਰਦੇ ਹਾਂ, ਜੇ ਉਹਦੇ ਅੱਗੇ ਸਾਈਡ ਇਫੈਕਟ ਤੁਹਾਨੂੰ ਅੱਜ ਦੱਸ ਦਿੱਤੇ ਜਾਣ ਤਾਂ ਤੁਸੀਂ ਉਹ ਗਲਤੀ ਨਹੀਂ ਕਰੋਗੇ। ਅਸੀਂ ਧੰਨਵਾਦ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਹ ਬਹੁਤ ਹੀ ਸਖਤ ਫੈਸਲਾ ਲੈ ਕੇ, ਮਤਲਬ ਇਹਦੇ ਲਈ ਇੱਕ will power ਚਾਹੀਦੀ ਸੀ, ਕਿਉਂਕਿ ਦੇਖੋ ਪ੍ਰਸ਼ਾਸਨ, ਪੁਲਿਸ ਕਹਿੰਦੀ ਆ ਵੀ ਸਾਡੀ ਡਿਊਟੀ ਕਿਸੇ ਨੂੰ ਨਸ਼ੇ ਕਰਨ ਤੋਂ ਰੋਕਣਾ ਨਹੀਂ, ਸਾਡੀ ਡਿਊਟੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਕੌਣ ਕੀ ਖਾਂਦਾ ਹੈ, ਕੀ ਪੀਂਦਾ ਹੈ, ਕਿਉਂਕਿ ਆਪਾਂ ਇੱਥੇ ਬੈਠੇ ਹਾਂ, ਸਾਨੂੰ ਕੀ ਪਤਾ ਕਿਸੇ ਪਿੰਡ 'ਚ ਕੌਣ ਕੀ ਕਰ ਰਿਹਾ।
ਬਿਲਕੁਲ ਜੀ।
ਬਟ ਇੱਕ will power ਦਿਖਾ ਕੇ ਅਸੀਂ ਪੁਲਿਸ ਨੂੰ ਇਹਦੇ ਵਿੱਚ ਇਨਵੋਲਵ ਕਰਕੇ ਇਸ ਚੀਜ਼ ਨੂੰ ਜਿਹੜਾ ਕੰਟਰੋਲ ਕਰਿਆ, ਇਹਦੇ ਲਈ ਬਹੁਤ ਬੜੀ ਇੱਛਾ ਸ਼ਕਤੀ ਦੀ ਲੋੜ ਸੀ, ਕਿਉਂਕਿ ਦੇਖੋ ਇਹਦੇ 'ਚ ਸਾਡੇ ਪੁਲਿਸ ਮੁਲਾਜ਼ਮ ਵੀ ਸਾਡੇ ਤੋਂ ਔਖੇ ਨੇ। ਜੇ ਤੁਸੀਂ ਕਿਸੇ ਪੁਲਿਸ ਮੁਲਾਜ਼ਮ ਦੀ ਆਫ the record ਗੱਲ ਕਰੋਗੇ ਨਾ, ਉਹਨਾਂ ਨਾਲ ਗੱਲਬਾਤ ਕਰੋਗੇ, ਪੁੱਛੋਗੇ, ਉਹ ਵੀ ਦੱਸਣਗੇ ਵੀ ਯਾਰ ਸਾਨੂੰ ਹੀ ਇਹਨਾਂ ਨੇ ਵਿੱਚ ਫਸਾ ਲਿਆ, ਅਸੀਂ ਕਿਉਂ ਕਿਸੇ ਦੇ ਜਾ ਕੇ ਧੀ ਪੁੱਤ ਬਚਾਈਏ। ਪਰ ਦੇਖੋ ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੱਕਣੀ।
ਬਹੁਤ ਸਾਰੇ ਅਫਸਰਾਂ ਦੇ ਉੱਤੇ ਵੀ ਜਿਹੜੇ ਕਿ ਸਵਾਲ ਬਣੇ ਹੋਏ ਨਜ਼ਰ ਆਉਂਦੇ ਹੁੰਦੇ ਸੀ ਕਿ ਸਾਰੇ ਪੁਲਿਸ ਵਾਲੇ ਵੀ ਵਿੱਚੇ ਮਿਲੇ ਹੋਏ ਨੇ।
ਹਾਂ, ਹੁਣ ਜਦੋਂ ਉਹਨਾਂ ਦੀਆਂ ਆਪਣੀਆਂ ਨੌਕਰੀਆਂ ਖਤਰੇ 'ਚ ਪਈਆਂ ਤਾਂ ਉਹ ਅੱਜ ਤੋਂ ਬਾਅਦ ਉਹ ਸਵਾਲ ਵੀ ਖਤਮ ਹੋ ਗਏ। ਹੁਣ ਸਾਨੂੰ ਚੀਜ਼ਾਂ ਸੁਣਨ ਨੂੰ ਨਹੀਂ ਮਿਲਦੀਆਂ ਕਿ ਫਲਾਣਾ SHO ਨਸ਼ੇ ਵਿਕਾਉਂਦਾ, ਫਲਾਣਾ SSP ਕਿਸੇ ਦੀ ਪੁਸ਼ਤ ਪਨਾਹੀ ਕਰਦਾ, ਕਿਉਂਕਿ ਪੁਸ਼ਤ ਪਨਾਹੀ ਵੀ ਉਦੋਂ ਹੁੰਦੀ ਹੈ ਜਦੋਂ ਇਹਨਾਂ ਨੂੰ ਉੱਪਰੋਂ ਫੋਨ ਆਉਂਦਾ। ਜਦੋਂ ਕਿਸੇ ਥਾਣੇਦਾਰ ਨੂੰ, ਕਿਸੇ SSP ਨੂੰ ਕੋਈ ਮੰਤਰੀ ਫੋਨ ਕਰਦਾ ਵੀ ਉਹ ਤਾਂ ਛੱਡ ਦਿਓ ਜੀ ਮੇਰੇ ਬੰਦੇ ਨੇ, ਤਾਂ ਫਿਰ SSP ਸੋਚਦਾ ਵੀ ਇਹਦੇ ਕਹੇ ਤੇ ਤਾਂ ਵੀ ਛੱਡਣਾ ਹੀ ਹੈ, ਇਹਦੇ ਨਾਲੋਂ ਆਪ ਉਹਦੇ ਨਾਲ ਯਾਰੀ ਦੋਸਤੀ ਲਾ ਲਓ, 2 ਰੁਪਏ ਮੈਨੂੰ ਵੀ ਬਣਾ ਕੇ ਦਊਗਾ।
ਜੀ, ਤੁਸੀਂ ਇੱਕ ਗੱਲ ਹੋਰ ਜੀ, ਜਿਵੇਂ ਕੋਈ ਨਸ਼ਾ ਵੇਚਦਾ ਜੀ, ਉਹਦੇ ਪਿੱਛੇ ਵੀ ਕਿਸੇ ਨਾ ਕਿਸੇ ਦਾ ਹੱਥ ਤਾਂ ਹੁੰਦਾ ਜੀ। ਇਹ ਸਭ ਤੋਂ ਵੱਡਾ ਸਵਾਲ ਵੀ ਨਸ਼ਾ ਆ ਕਿੱਥੋਂ ਰਿਹਾ ਜੀ?
ਪਾਕਿਸਤਾਨ ਤੋਂ ਹਰ ਰੋਜ਼ ਡਰੋਨ ਆਉਂਦੇ ਨੇ, ਨਸ਼ਿਆਂ ਦੇ ਪੈਕਟ ਗਿਰਦੇ ਨੇ, ਕਿੰਨੇ ਕਿਲੋਆਂ 'ਚ ਉੱਥੋਂ ਆਪਾਂ ਹੈਰੋਇਨ, ਕੋਕੀਨ ਸੀਜ਼ ਕਰਦੇ ਹਾਂ। ਠੀਕ ਹੈ ਜੀ। ਫਿਰ ਗੁਜਰਾਤ ਦਾ ਬਾਰਡਰ ਲੈ ਲਓ, ਉੱਥੇ ਆਪਾਂ ਦੇਖਦੇ ਹਾਂ ਕਿ ਪੋਰਟ ਤੇ ਕੁਆਂਟਲਾਂ 'ਚ, ਹਜ਼ਾਰਾਂ ਕਿਲੋਆਂ 'ਚ ਨਸ਼ਾ ਫੜਿਆ ਜਾਂਦਾ। ਸੋ ਨਸ਼ਾ ਤਾਂ ਬਾਹਰੋਂ ਹੀ ਆ ਰਿਹਾ। ਜਿਹੜੀ ਸਾਡੇ ਲੋਕਲ, ਆਪਾਂ ਜੇ ਨਸ਼ੇ ਦੀ ਗੱਲ ਕਰਦੇ ਹਾਂ, ਨਸ਼ਾ ਸਾਡੇ ਲੋਕਲ ਪੰਜਾਬ ਦੀ ਧਰਤੀ ਤੇ ਤਾਂ ਬਿਲਕੁਲ ਹੀ ਨਹੀਂ ਬਣਦਾ।
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਗਈ ਹੈ ਤੇ ਉੱਥੇ ਹੀ ਹੁਣ ਨਸ਼ਾ ਵੇਚਣ ਵਾਲਿਆਂ ਨੂੰ ਸਿੱਧੀ ਚੇਤਾਵਨੀ ਸਰਕਾਰ ਨੇ ਦੇ ਦਿੱਤੀ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਹੋਇਆ ਫੜਿਆ ਗਿਆ ਤਾਂ ਉਸ ਦੇ ਉੱਤੇ ਸਿੱਧੀ ਕਾਰਵਾਈ ਕਰ ਦੇਵਾਂਗੇ। ਹਾਲਾਂਕਿ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਲਗਾਤਾਰ ਸਰਕਾਰ ਠੱਲ ਪਾਉਂਦੀ ਹੋਈ ਨਜ਼ਰ ਆਏਗੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਹੀ ਖਤਮ ਹੋ ਜਾਵੇਗਾ, ਕਦੋਂ ਨਸ਼ੇ ਨੂੰ ਠੱਲ ਪਵੇਗੀ, ਤੇ ਜਿਸ ਨੂੰ ਲੈ ਕੇ ਅੱਜ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜ਼ਿਲ੍ਹਾ ਚੇਅਰਮੈਨ ਰਸ਼ਪਿੰਦਰ ਰਾਜੇ ਜੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ Rozana Times ਦੀ ਟੀਮ ਦਾ।
ਸਰ, ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਬਹੁਤ ਸਾਰੇ ਸਵਾਲ ਜਿਹੜੇ ਕਿ ਹਜੇ ਤੱਕ ਬਣੇ ਹੋਏ ਨਜ਼ਰ ਆਉਂਦੇ ਨੇ ਕਿ ਕਿੰਨਾ ਕੁ ਜਿਹੜਾ ਕਿ ਨਸ਼ਿਆਂ ਨੂੰ ਲੈ ਕੇ ਠੱਲ ਪੈ ਗਈ ਜੀ?
ਦੇਖੋ, ਬਹੁਤ ਜ਼ਿਆਦਾ ਫਰਕ ਆ। ਜਿਵੇਂ ਕਿ ਤੁਸੀਂ 1 ਸਾਲ ਪਹਿਲਾਂ, ਮੈਂ ਪ੍ਰੈਕਟੀਕਲ ਗੱਲ ਕਰੂੰਗਾ, 1 ਸਾਲ ਪਹਿਲਾਂ ਦੇ ਜਾਂ 2 ਸਾਲ ਪਹਿਲਾਂ ਦੇ ਜਾਂ 4 ਸਾਲ ਪਹਿਲਾਂ ਦੇ ਤੁਸੀਂ ਨਿਊਜ਼ਪੇਪਰ ਚੱਕੋ, ਚਾਹੇ ਪੰਜਾਬ ਦਾ ਕੋਈ ਵੀ ਨਿਊਜ਼ਪੇਪਰ ਚੱਕੋ, ਉਹਨਾਂ 'ਚ ਤੁਸੀਂ ਦੇਖੋ ਹਰ ਰੋਜ਼ 2 ਜਾਂ 3 ਨੌਜਵਾਨਾਂ ਦੀਆਂ ਜਿਹੜੀਆਂ ਡੈਥਾਂ ਸੀਗੀਆਂ ਉਹਨਾਂ ਦੀਆਂ ਖਬਰਾਂ ਆਉਂਦੀਆਂ ਸੀਗੀਆਂ ਵੀ ਅੱਜ ਫਲਾਣੇ ਪਿੰਡ 'ਚ ਓਵਰਡੋਜ਼ ਨਾਲ ਨੌਜਵਾਨ ਦੀ ਡੈਥ ਹੋ ਗਈ। ਪਰ ਜਦੋਂ ਤੋਂ ਆਪਾਂ ਲਗਭਗ ਸਾਲ 6 ਮਹੀਨੇ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਦੋਂ ਆਮ ਆਦਮੀ ਪਾਰਟੀ ਨੇ ਇੱਕ ਚੰਗੇ ਲੈਵਲ ਤੇ ਆ ਕੇ ਜਦੋਂ ਪੂਰੇ ਆਪਾਂ ਨੇ ਸਾਰੇ ਜਿਵੇਂ ਕਹਿੰਦੇ ਹੁੰਦੇ ਆ ਵੀ ਹਰ ਹੀਲੇ ਵਰਤ ਲਏ, ਤਾਂ ਇੱਕ ਜਿਹੜੀ ਸਖਤਾਈ ਦਾ ਲੈਵਲ ਆ ਜਿਹੜਾ ਉਹ ਵਧਾਇਆ।
ਬਿਲਕੁਲ ਜੀ,
ਪਰ ਹੁਣ ਤੁਸੀਂ ਪਿਛਲੇ ਹਫਤੇ ਦਾ, ਪਿਛਲੇ ਮਹੀਨੇ ਦਾ ਨਿਊਜ਼ਪੇਪਰ ਚੱਕ ਕੇ ਦੇਖੋ ਕਿ ਜਿਹੜੀਆਂ ਉਹ ਰੇਸ਼ੋ ਆ ਉਹ ਬਹੁਤ ਜ਼ਿਆਦਾ ਡਾਊਨ ਆ ਗਈ। ਸੋ ਕਿਉਂਕਿ ਜਿਹੜਾ ਇੱਕ ਨੌਜਵਾਨ ਪਿਛਲੇ 5 ਸਾਲ ਦਾ ਨਸ਼ੇ ਕਰਨ ਲੱਗਿਆ ਹੋਇਆ ਜਾਂ ਪਿਛਲੇ ਇੱਕ 10 ਸਾਲ ਦਾ ਮਾੜੀਆਂ ਸਰਕਾਰਾਂ ਦੀ ਉਹਦੇ 'ਚ ਮੱਕੜ ਜਾਲ 'ਚ ਫਸਿਆ ਹੋਇਆ, ਨਸ਼ਿਆਂ ਦੀ ਦਲਦਲ 'ਚ ਫਸਿਆ ਹੋਇਆ, ਉਹ ਕਿਤੇ ਨਾ ਕਿਤੇ ਅੱਜ ਵੀ ਜੇ ਬਾਹਰ ਨਿਕਲਦਾ ਤਾਂ ਵੀ ਨੁਕਸਾਨਿਆ ਜਾਂਦਾ, ਜੇ ਨਹੀਂ ਨਿਕਲਦਾ ਤਾਂ ਵੀ ਨੁਕਸਾਨਿਆ ਜਾ ਰਿਹਾ। ਕਾਰਨ ਕੀ, ਇੱਕ ਇਹ ਨਸ਼ਾ ਵੀ ਇੱਕ ਤਰੀਕੇ ਨਾਲ ਤੁਹਾਡੇ ਹੱਡਾਂ 'ਚ ਜਿਵੇਂ ਕਹਿੰਦੇ ਰਚ ਜਾਂਦਾ। ਜੇ ਉਹ ਨਸ਼ਾ ਛੱਡਦਾ, ਜਿਹਦੇ ਲਈ ਪੰਜਾਬ ਸਰਕਾਰ ਨੇ ਓਟ ਕਲੀਨਿਕਾਂ ਖੋਲ੍ਹੀਆਂ ਨੇ, ਨੌਜਵਾਨਾਂ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ, ਨੌਜਵਾਨਾਂ ਨੂੰ ਸਮਝਾਇਆ ਜਾਂਦਾ, ਜਿਹੜੇ ਤਾਂ ਨੌਜਵਾਨ ਥੋੜ੍ਹੇ ਸਮੇਂ ਤੋਂ ਲੱਗੇ ਹੋਏ ਨੇ ਜਾਂ ਕੋਈ ਸਾਲ ਤੋਂ, 6 ਮਹੀਨੇ ਤੋਂ, 2 ਸਾਲ ਤੋਂ, ਉਹਨਾਂ ਨੂੰ ਫਿਜ਼ੀਕਲੀ ਤੇ ਮੈਂਟਲੀ ਤੌਰ ਤੇ ਵਾਪਸ ਲੈ ਕੇ ਆਉਣਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਪਰ ਇੱਕ ਬੰਦਾ ਪਿਛਲੇ 10 ਸਾਲ ਤੋਂ ਇਸ ਚੀਜ਼ 'ਚ ਫਸਿਆ ਹੋਇਆ, ਤਾਂ ਉਹ ਬੱਚਿਆਂ ਨੂੰ ਵਾਪਸ ਮੋੜ ਕੇ ਲਿਆਉਣਾ ਜਿਹੜਾ ਉਹ ਬਹੁਤ ਮੁਸ਼ਕਿਲ ਵਾਲਾ ਕੰਮ ਹੋ ਜਾਂਦਾ। ਤੇ ਉਹ ਕਿਤੇ ਨਾ ਕਿਤੇ ਅੱਜ ਵੀ ਜੇ ਕੋਈ ਖਬਰ ਆਉਂਦੀ ਆ ਤਾਂ ਉਹਨਾਂ ਨੌਜਵਾਨਾਂ ਦੀ ਆਉਂਦੀ ਆ ਜਿਹੜੇ ਲੰਬੇ ਸਮੇਂ ਤੋਂ ਇਸ ਬਿਮਾਰੀ ਦਾ ਸ਼ਿਕਾਰ ਨੇ। ਸੋ ਅੱਜ ਤੁਸੀਂ ਜਾ ਕੇ ਦੇਖੋਗੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਪਤਾ ਕਰੋਗੇ ਬੱਚਿਆਂ ਤੋਂ ਜਿਹੜੇ ਕਰਦੇ ਸੀ ਨਸ਼ੇ, ਉਹਨਾਂ ਤੋਂ ਪੁੱਛੋ, ਆਪਣੇ ਆਪ ਤੁਹਾਨੂੰ ਦੱਸਣਗੇ ਕਿ ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ। ਇੱਕ ਤਾਂ ਹੋਮ ਡਿਲੀਵਰੀਆਂ ਬੰਦ ਹੋ ਗਈਆਂ।
ਬਿਲਕੁਲ ਜੀ।
ਇੱਕ ਜਿਹੜੀਆਂ ਥਾਂ ਥਾਂ ਚੌਂਕਾਂ 'ਚ ਖੜ ਕੇ ਨੌਜਵਾਨ ਕਰਦੇ ਸੀਗੇ ਉਹ ਬੰਦ ਹੋ ਗਏ। ਤੇ ਸਖਤਾਈ ਇੰਨੀਆਂ ਕਿ ਪੁਲਿਸ ਨੂੰ ਜਦੋਂ ਉਹਦਾ ਜ਼ਿੰਮੇਵਾਰ ਬਣਾਇਆ ਵੀ ਕਿਹੜੇ ASI ਦੀ ਕਿਹੜੇ ਪਿੰਡ 'ਚ ਡਿਊਟੀ ਆ, ਕਿਹੜੇ SHO ਦੀ ਡਿਊਟੀ ਆ, ਉਹਦੇ ਅੰਡਰ ਜਿਹੜਾ ਥਾਣਾ ਆਉਂਦਾ, ਉਹਦੇ ਅੰਡਰ ਜਿਹੜੇ ਪਿੰਡ ਆਉਂਦੇ ਨੇ, ਅਗਰ ਉਹ ਕਿਸੇ ਪਿੰਡ 'ਚ ਕੋਈ ਐਦਾਂ ਦੀ ਘਟਨਾ ਵਾਪਰਦੀ ਆ ਤਾਂ ਉਸ ਸੰਬੰਧਿਤ ਥਾਣੇਦਾਰ ਨੂੰ ਜ਼ਿੰਮੇਵਾਰ ਬਣਾਇਆ ਜਾਂਦਾ। ਸੋ ਇਸ ਸਖਤੀ ਤੋਂ ਬਾਅਦ ਕੁਝ ਐਦਾਂ ਦੇ ਵਧੀਆ ਨਤੀਜੇ ਸਾਹਮਣੇ ਆਏ ਨੇ ਕਿ ਜੇ ਕਿਸੇ ਪਿੰਡ 'ਚ ਹੁਣ ਪੁਲਿਸ ਨੂੰ ਪਤਾ ਵੀ ਲੱਗਦਾ, ਉਹ ਨਾਲ ਦੀ ਨਾਲ ਉਹਨਾਂ ਨੌਜਵਾਨਾਂ ਨੂੰ ਲਿਆ ਕੇ ਦਾਖਲ ਕਰਾ ਦਿੰਦੇ ਨੇ ਕਿ ਇਸ ਤੋਂ ਪਹਿਲਾਂ ਨੌਜਵਾਨ ਨੂੰ ਕੋਈ 19 21 ਹੋਵੇ, ਸਾਡੀ ਨੌਕਰੀ ਨੂੰ ਖਤਰਾ ਪੈਦਾ ਹੋਵੇ, ਆਪਾਂ ਇਸ ਨੌਜਵਾਨ ਦੀ ਜ਼ਿੰਦਗੀ ਉਹ ਬਚਾ ਲਈਏ। ਅੱਜ ਵੀ ਸਾਡੇ ਕੋਲ ਬਹੁਤ ਪਿੰਡਾਂ 'ਚੋਂ ਕੇਸ ਆਉਂਦੇ ਨੇ ਕਿ ਸਾਡੇ ਬੱਚੇ ਨੂੰ ਪੁਲਿਸ ਵਾਲਿਆਂ ਨੇ ਦਾਖਲ ਕਰਾਤਾ। ਅਸੀਂ ਪਰਿਵਾਰਾਂ ਨੂੰ ਸਮਝਾਉਂਦੇ ਹਾਂ ਤੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਵੀ ਕਰਦੇ ਹਾਂ, ਇੱਕ ਮਹੀਨਾ 45 ਦਿਨ ਜੇ ਸਾਡਾ ਬੱਚਾ ਉੱਥੇ ਰਹਿ ਲੂਗਾ ਤਾਂ ਉਹਦੀ ਸਾਰੀ ਜ਼ਿੰਦਗੀ ਬਚ ਜੂਗੀ। ਹੁਣ ਸਾਡੇ ਹੱਥ 'ਚ ਦੋ ਚੀਜ਼ਾਂ ਨੇ, ਜਾਂ ਤਾਂ 40-45 ਦਿਨ ਦਾ ਸਬਰ ਨਾ ਕਰੀਏ, ਅਸੀਂ ਉਹਨੂੰ ਉਸੇ ਤਰ੍ਹਾਂ ਦਲਦਲ 'ਚ ਫਸਿਆ ਰਹਿਣ ਦਈਏ ਕਿ ਉਹ ਜਦੋਂ ਵੀ ਕਿਸੇ ਮਾੜੇ ਅਨਸਰ ਨੂੰ ਮਿਲੇ ਜਾਂ ਕਿਸੇ ਨਸ਼ਈ ਬੰਦੇ ਨੂੰ ਮਿਲੇ, ਉਹ ਦੁਬਾਰਾ ਉਸ ਦਲਦਲ 'ਚ ਧੱਸ ਜਾਵੇ, ਜਾਂ ਅਸੀਂ ਉਹਨੂੰ ਮਾਨਸਿਕ ਰੂਪ 'ਚ ਕਾਉਂਸਲਿੰਗਾਂ ਕਰਕੇ ਇੰਨਾ ਮਜ਼ਬੂਤ ਕਰ ਦਈਏ ਕਿ ਉਹਦੇ ਸਾਹਮਣੇ ਵੀ ਕੋਈ ਬੈਠਾ ਨਸ਼ਾ ਕਰੀ ਜਾਵੇ, ਬਟ ਸਾਡਾ ਬੱਚਾ, ਸਾਡਾ ਨੌਜਵਾਨ ਉੱਥੋਂ ਉੱਠ ਕੇ ਆ ਜਾਊਗਾ, ਉਹਦੇ ਨਾਲ ਨਸ਼ਾ ਕਰਨ ਨਹੀਂ ਬੈਠੂਗਾ। ਸੋ ਐਦਾਂ ਦਾ ਜਿਹੜਾ ਪ੍ਰੋਗਰਾਮ ਆ, ਇਹ ਪਿਛਲੀਆਂ ਸਰਕਾਰਾਂ ਨੂੰ ਅੱਜ ਤੋਂ 10 ਸਾਲ ਪਹਿਲਾਂ ਸ਼ੁਰੂ ਕਰਨਾ ਚਾਹੀਦਾ ਸੀਗਾ, ਤਾਂ ਹੋ ਸਕਦਾ ਅੱਜ ਸੈਂਕੜੇ ਬੱਚੇ ਆ ਜਿਹੜੇ ਉਹਨਾਂ ਦੀਆਂ ਜ਼ਿੰਦਗੀਆਂ ਅਸੀਂ ਬਚਾ ਲੈਂਦੇ। ਸੋ ਅੱਜ ਵੀ ਦੇਰ ਆਏ ਦਰੁਸਤ ਆਏ। ਅਸੀਂ ਧੰਨਵਾਦ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਹ ਬਹੁਤ ਹੀ ਸਖਤ ਫੈਸਲਾ ਲੈ ਕੇ, ਮਤਲਬ ਇਹਦੇ ਲਈ ਇੱਕ will power ਚਾਹੀਦੀ ਸੀ, ਕਿਉਂਕਿ ਦੇਖੋ ਪ੍ਰਸ਼ਾਸਨ, ਪੁਲਿਸ ਕਹਿੰਦੀ ਆ ਵੀ ਸਾਡੀ ਡਿਊਟੀ ਕਿਸੇ ਨੂੰ ਨਸ਼ੇ ਕਰਨ ਤੋਂ ਰੋਕਣਾ ਨਹੀਂ, ਸਾਡੀ ਡਿਊਟੀ ਲਾ ਐਂਡ ਆਰਡਰ ਨੂੰ ਮੇਨਟੇਨ ਕਰਨਾ, ਕੌਣ ਕੀ ਖਾਂਦਾ ਹੈ, ਕੀ ਪੀਂਦਾ ਹੈ, ਕਿਉਂਕਿ ਆਪਾਂ ਇੱਥੇ ਬੈਠੇ ਆ, ਸਾਨੂੰ ਕੀ ਪਤਾ ਕਿਸੇ ਪਿੰਡ 'ਚ ਕੌਣ ਕੀ ਕਰ ਰਿਹਾ।
ਬਿਲਕੁਲ ਜੀ।
ਬਟ ਇੱਕ will power ਦਿਖਾ ਕੇ ਅਸੀਂ ਪੁਲਿਸ ਨੂੰ ਇਹਦੇ ਵਿੱਚ ਇਨਵੋਲਵ ਕਰਕੇ ਇਸ ਚੀਜ਼ ਨੂੰ ਜਿਹੜਾ ਕੰਟਰੋਲ ਕਰਿਆ, ਇਹਦੇ ਲਈ ਬਹੁਤ ਬੜੀ ਇੱਛਾ ਸ਼ਕਤੀ ਦੀ ਲੋੜ ਸੀ, ਕਿਉਂਕਿ ਦੇਖੋ ਇਹਦੇ 'ਚ ਸਾਡੇ ਪੁਲਿਸ ਮੁਲਾਜ਼ਮ ਵੀ ਸਾਡੇ ਤੋਂ ਔਖੇ ਨੇ। ਜੇ ਤੁਸੀਂ ਕਿਸੇ ਪੁਲਿਸ ਮੁਲਾਜ਼ਮ ਦੀ ਆਫ the record ਗੱਲ ਕਰੋਗੇ ਨਾ, ਉਹਨਾਂ ਨਾਲ ਗੱਲਬਾਤ ਕਰੋਗੇ, ਪੁੱਛੋਗੇ, ਉਹ ਵੀ ਦੱਸਣਗੇ ਵੀ ਯਾਰ ਸਾਨੂੰ ਹੀ ਇਹਨਾਂ ਨੇ ਵਿੱਚ ਫਸਾ ਲਿਆ, ਅਸੀਂ ਕਿਉਂ ਕਿਸੇ ਦੇ ਜਾ ਕੇ ਧੀ ਪੁੱਤ ਬਚਾਈਏ। ਪਰ ਦੇਖੋ ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੱਕਣੀ ਪਊ।
ਬਹੁਤ ਸਾਰੇ ਅਫਸਰਾਂ ਦੇ ਉੱਤੇ ਵੀ ਜਿਹੜੇ ਕਿ ਸਵਾਲ ਬਣੇ ਹੋਏ ਨਜ਼ਰ ਆਉਂਦੇ ਹੁੰਦੇ ਸੀ ਕਿ ਸਾਰੇ ਪੁਲਿਸ ਵਾਲੇ ਵੀ ਵਿੱਚੇ ਮਿਲੇ ਹੋਏ ਨੇ।
ਹਾਂ, ਹੁਣ ਜਦੋਂ ਉਹਨਾਂ ਦੀਆਂ ਆਪਣੀਆਂ ਨੌਕਰੀਆਂ ਖਤਰੇ 'ਚ ਪਈਆਂ ਤਾਂ ਉਹ ਅੱਜ ਤੋਂ ਬਾਅਦ ਉਹ ਸਵਾਲ ਵੀ ਖਤਮ ਹੋ ਗਏ। ਹੁਣ ਸਾਨੂੰ ਉਹ ਚੀਜ਼ਾਂ ਸੁਣਨ ਨੂੰ ਨਹੀਂ ਮਿਲਦੀਆਂ ਕਿ ਫਲਾਣਾ SHO ਨਸ਼ੇ ਵਿਕਾਉਂਦਾ, ਫਲਾਣਾ SSP ਕਿਸੇ ਦੀ ਪੁਸ਼ਤ ਪਨਾਹੀ ਕਰਦਾ, ਕਿਉਂਕਿ ਪੁਸ਼ਤ ਪਨਾਹੀ ਵੀ ਉਦੋਂ ਹੁੰਦੀ ਹੈ ਜਦੋਂ ਇਹਨਾਂ ਨੂੰ ਉੱਪਰੋਂ ਫੋਨ ਆਉਂਦਾ। ਜਦੋਂ ਕਿਸੇ ਥਾਣੇਦਾਰ ਨੂੰ, ਕਿਸੇ SSP ਨੂੰ ਕੋਈ ਮੰਤਰੀ ਫੋਨ ਕਰਦਾ ਵੀ ਉਹ ਤਾਂ ਛੱਡ ਦਿਓ ਜੀ ਮੇਰੇ ਬੰਦੇ ਨੇ, ਤਾਂ ਫਿਰ SSP ਸੋਚਦਾ ਵੀ ਇਹਦੇ ਕਹੇ ਤੇ ਤਾਂ ਵੀ ਛੱਡਣਾ ਹੀ ਹੈ, ਇਹਦੇ ਨਾਲੋਂ ਆਪ ਹੀ ਉਹਦੇ ਨਾਲ ਯਾਰੀ ਦੋਸਤੀ ਲਾ ਲਓ, 2 ਰੁਪਏ ਮੈਨੂੰ ਵੀ ਬਣਾ ਕੇ ਦਊਗਾ। ਸੋ ਜਦੋਂ ਉੱਪਰੋਂ ਤੁਹਾਨੂੰ ਫੋਨ ਦੂਜਾ ਆਉਂਦਾ ਵੀ ਭਾਈ ਜੇ ਇੱਥੇ ਤੇਰੇ ਏਰੀਏ 'ਚ ਕੁਝ ਹੋ ਗਿਆ, ਤੇਰੀ ਨੌਕਰੀ ਗਈ, ਤੇਰੀ ਵਰਦੀ ਗਈ, ਤਾਂ ਜਿਹੜਾ ਉਹਦਾ ਥਾਟ ਪ੍ਰੋਸੈਸ ਆ ਅਫਸਰ ਦਾ, ਉਹ ਵੀ ਚੇਂਜ ਹੋ ਜਾਂਦਾ। ਸੋ ਇਹ ਥਾਟ ਪ੍ਰੋਸੈਸ ਪਿਛਲੀਆਂ ਸਰਕਾਰਾਂ ਨੇ ਬਣਾਇਆ ਸੀਗਾ, ਇਹ ਹੌਲੀ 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 ਜਿੱਦਾਂ ਮੈਂ ਦੱਸਿਆ ਇੱਕ ਤਗੜੀ will power ਨਾਲ ਚੇਂਜ ਕਰਨ ਦੀ ਲੋੜ ਸੀਗੀ। ਤੇ ਅੱਜ ਤੁਸੀਂ ਦੇਖੋਗੇ ਮੁਲਾਜ਼ਮ ਇਹਨਾਂ ਦੇ ਹਿੱਸਾ ਪੱਤੀ ਤਾਂ ਦੂਰ ਦੀ ਗੱਲ ਆ, ਤਾਂ ਉਹ ਡਰਦੇ ਨੇ ਵੀ ਕਿਸੇ ਕਿਸੇ ਮੇਰੇ ਅੰਡਰ ਆਉਂਦੇ ਪਿੰਡ 'ਚ ਕੋਈ ਇਦਾਂ ਦੀ ਵਾਰਦਾਤ ਨਾ ਵਾਪਰੇ, ਤਾਂ ਕਿ ਕਿਤੇ ਵੀ ਮੈਨੂੰ ਉਸ ਦਾ ਖਮਿਆਜਾ ਭੁਗਤਣਾ ਪਵੇ।
ਬਿਲਕੁਲ ਜੀ।
ਸੋ ਇਹ ਚੀਜ਼ਾਂ ਅੱਜ ਤੋਂ, ਜਿੱਦਾਂ ਮੈਂ ਪਹਿਲਾਂ ਕਿਹਾ, ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀ। ਚਲੋ ਜਿਵੇਂ ਮੈਂ ਫੇਰ ਰਿਪੀਟ ਕਰਦਾ, ਇਹ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਦੇ ਖਾਤੇ 'ਚ ਇਹ ਚੀਜ਼ ਆਉਣੀ ਸੀਗੀ। ਤੇ ਜਿਹੜਾ ਜੰਗ ਨਸ਼ਿਆਂ ਵਿਰੁੱਧ, ਇਹ ਲਫ਼ਜ਼ ਵੀ ਇਹਨਾਂ ਲੋਕਾਂ ਦੇ ਕਦੇ ਦਿਮਾਗ 'ਚ ਨਹੀਂ ਆਏ ਵੀ ਨਸ਼ਿਆਂ ਵਿਰੁੱਧ ਵੀ ਕਦੇ ਜੰਗ ਲੜਨੀ ਪੈ ਸਕਦੀ ਹੈ। ਸੋ ਇਹ ਲਫ਼ਜ਼ ਆਪਣੇ ਆਪ 'ਚ ਇੱਕ ਬਹੁਤ ਹੀ ਤਕੜਾ ਮੈਸੇਜ ਆ ਵੀ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ, ਪੰਜਾਬ ਦੇ ਲੋਕ, ਪਿੰਡਾਂ 'ਚ ਕਮੇਟੀਆਂ ਬਣਾਈਆਂ ਗਈਆਂ ਨੇ। ਤੁਸੀਂ ਇਹ ਮਤਲਬ ਇਸ ਚੀਜ਼ ਦੀ ਚਰਚਾ ਬਹੁਤ ਘੱਟ ਹੁੰਦੀ ਆ, ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਲੱਗੂਗਾ ਵੀ ਇਹਨੂੰ ਕੰਟਰੋਲ ਕਿਵੇਂ ਕਰਿਆ ਗਿਆ। ਪੁਲਿਸ ਦੇ ਨਾਲ ਨਾਲ ਹਰ ਪਿੰਡ 'ਚ 11 ਮੈਂਬਰੀ, 21 ਮੈਂਬਰੀ ਕਮੇਟੀ ਵੀ ਬਣਾਈ ਗਈ ਆ।
ਹਰ ਪਿੰਡ 'ਚ?
ਹਰ ਪਿੰਡ 'ਚ, ਆਪਣੇ ਪੂਰੇ ਪੰਜਾਬ 'ਚ, ਫਤਿਹਗੜ੍ਹ ਸਾਹਿਬ 'ਚ ਤੁਸੀਂ ਹਰ ਪਿੰਡ 'ਚ 11 ਮੈਂਬਰੀ, 21 ਮੈਂਬਰੀ ਕਮੇਟੀ ਨੂੰ ਮਿਲ ਸਕਦੇ ਆ ਜਾ ਕੇ ਵੀ ਨਸ਼ਾ ਛਡਾਊ, ਉਹਦਾ ਨਾਮ ਹੀ ਨਸ਼ਾ ਛਡਾਊ ਕਮੇਟੀ ਆ। ਉਹ ਸਾਰੇ, ਕਿਉਂਕਿ ਪਿੰਡ ਦੇ ਬੰਦਿਆਂ ਨੂੰ ਜ਼ਿਆਦਾ ਪਤਾ ਹੁੰਦਾ।
ਹਾਂ ਜੀ।
ਸੋ 21 11 ਬੰਦੇ ਜਾਂ 21 ਬੰਦੇ, ਉਹਦੇ 'ਚ ਸਾਰੇ ਬੰਦੇ ਇੱਕ ਬਰਾਬਰ ਨੇ। ਉਹ ਸਾਰੇ ਜ਼ਿੰਮੇਵਾਰੀ ਲੈਂਦੇ ਨੇ ਆਪਣੇ ਪਿੰਡ ਦੀ। ਜੇ ਜਿੱਥੇ ਕੋਈ ਵੀ ਉਹਨਾਂ ਨੂੰ ਲੱਗਦਾ ਵੀ ਕੋਈ ਬੱਚਾ ਬਾਹਰੋਂ ਆ ਕੇ ਸਾਡੇ ਕੋਈ ਬੰਦਾ ਨਸ਼ਾ ਵੇਚਦਾ ਜਾਂ ਸਾਡਾ ਕੋਈ ਨੌਜਵਾਨ ਜਾਂ ਸਾਡਾ ਕੋਈ ਪਿੰਡ ਦਾ ਬੰਦਾ ਬਾਹਰ ਜਾਂਦਾ।
ਹੁਣ ਤਾਂ ਬਹੁਤ ਸਾਰੇ ਮਤੇ ਵੀ ਪੈ ਗਏ ਨੇ ਜੀ।
ਹਾਂ, ਇਹ ਉਹ ਕਮੇਟੀਆਂ ਹੀ ਮਤੇ ਪਾ ਰਹੀਆਂ ਨੇ। ਸੋ ਮਤਾ ਤਾਂ ਦੇਖੋ ਇੱਕ ਕਾਗਜ਼ੀ ਕਾਰਵਾਈ ਆ, ਇੱਕ ਡਾਕੂਮੈਂਟ ਆ ਮਤਾ। ਮਤਾ ਕੀ? ਮਤੇ ਤੇ ਕੰਮ ਕਿਹਨੇ ਕਰਨਾ? ਅਸੀਂ ਕਰਨਾ, ਮਤਾ ਤਾਂ ਇੱਕ ਕਾਗਜ਼ੀ ਕਾਰਵਾਈ ਆ, ਮਤਾ ਨਾ ਵੀ ਪਾਓ, ਪਰ ਆਪਣੇ ਦਿਲ 'ਚ ਮਤਾ ਪਾਓ ਵੀ ਮੈਂ ਆਪਣੇ ਪਿੰਡ 'ਚ ਕਿਸੇ ਨੂੰ ਨਸ਼ੇ ਨਾਲ ਮਰਨ ਨਹੀਂ ਦੇਣਾ।
ਪਿੰਡ ਵਾਲਿਆਂ ਨੇ, ਜੋ ਵੀ ਆ, ਜੋ ਜਿਹਨੂੰ ਜਿਵੇਂ।
ਸੋ ਮਤਾ ਕਾਗਜ਼ ਤੇ ਪਾ ਲਿਆ, ਚੰਗੀ ਗੱਲ ਆ, ਬਟ ਕਾਗਜ਼ ਦੇ ਨਾਲੋਂ ਆਪਣੇ ਦਿਲ 'ਚ, ਆਪਣੇ ਮਨ 'ਚ, ਆਪਣੇ ਦਿਮਾਗ 'ਚ ਜੇ 11 ਮੈਂਬਰੀ ਜਾਂ 21 ਮੈਂਬਰੀ ਕਮੇਟੀ ਮਤਾ ਪਾ ਲੈਂਦੀ ਆ ਕਿ ਅਸੀਂ ਬਾਹਰੋਂ ਆ ਕੇ ਪਿੰਡ 'ਚ ਨਸ਼ਾ ਨਹੀਂ ਵੇਚਣ ਦੇਣਾ ਤੇ ਆਪਣੇ ਕਿਸੇ ਨੌਜਵਾਨ ਨੂੰ ਬਾਹਰ ਜਾਣ ਨਹੀਂ ਦੇਣਾ ਨਸ਼ਾ ਕਰਨ।
ਸਾਰਿਆਂ ਨਾਲੋਂ ਵੱਡਾ ਸਵਾਲ ਇਹ ਵੀ ਬਣਿਆ ਹੋਇਆ ਸੀ ਵੀ ਨਸ਼ਾ ਆਇਆ ਕਿੱਥੋਂ, ਤੇ ਹੁਣ 2027 ਦੀਆਂ ਇਲੈਕਸ਼ਨਾਂ ਨੇ, ਆਮ ਆਦਮੀ ਪਾਰਟੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਕਰ ਰਹੀ ਹੈ, ਕਿ 2027 ਤੋਂ ਪਹਿਲਾਂ ਪਹਿਲਾਂ ਸਾਡਾ ਪੰਜਾਬ ਜਿਹੜਾ ਨਸ਼ਾ ਮੁਕਤ ਹੋ ਜਾਏਗਾ ਜੀ?
ਦੇਖੋ, ਜਿੱਦਾਂ ਮੈਂ ਪਹਿਲਾਂ ਕਿਹਾ ਵੀ ਨਸ਼ਾ ਮੁਕਤ ਹੋਣਾ ਅਲੱਗ ਚੀਜ਼ ਆ, ਉਸ ਚੀਜ਼ ਤੇ ਕੰਟਰੋਲ ਹੋਣਾ ਅਲੱਗ ਚੀਜ਼ ਆ। ਕਿਉਂਕਿ ਸਾਡੇ ਸਮਾਜ ਵਿੱਚ ਹਰ ਤਰ੍ਹਾਂ ਦੇ ਇਨਸਾਨ ਨੇ, ਹਰ ਤਰ੍ਹਾਂ ਦੇ ਚੰਗੇ ਮਾੜੇ ਅਨਸਰ ਨੇ। ਹੁਣ ਜਿਨ੍ਹਾਂ ਦਾ ਕਾਰੋਬਾਰ ਆ ਨਸ਼ਾ ਵੇਚਣਾ, ਹੁਣ ਉਹਨਾਂ ਨੂੰ ਤਾਂ ਫਰਕ ਨਹੀਂ ਨਾ ਪੈਂਦਾ ਕਿਸੇ 5 ਮਰਨ, 10 ਮਰਨ, ਕਿਸੇ ਦਾ ਧੀ ਮਰੇ, ਕਿਸੇ ਦਾ ਪੁੱਤ ਮਰੇ, ਉਹਨਾਂ ਲੋਕਾਂ ਨੂੰ ਨਹੀਂ ਤੁਸੀਂ ਹਟਾ ਸਕਦੇ ਵੇਚਣ ਤੋਂ। ਉਹ ਤਾਂ ਕਹਿੰਦੇ ਆ ਵੀ ਜਾਂ ਤਾਂ ਸਾਡੇ ਗੋਲੀ ਮਾਰ ਦਿਓ ਜਾਂ ਸਾਨੂੰ ਨਸ਼ਾ ਵੇਚਣ ਦਿਓ। ਉਹ ਕਹਿੰਦੇ ਜੀ ਅਸੀਂ ਵੇਚਣੋਂ ਨਹੀਂ ਹਟਣਾ। ਆਖੇ ਜੀ ਕਹਿੰਦੇ ਸਾਡੇ ਨਿਆਣੇ ਨਸ਼ਾ ਵੇਚ ਕੇ ਪਲਦੇ ਨੇ, ਤਾਂ ਉਹਨਾਂ ਨੂੰ ਤਾਂ ਤੁਸੀਂ ਰੋਕ ਨਹੀਂ ਸਕਦੇ। ਸੋ ਇਹ ਤਾਂ ਅਸੀਂ ਆਪਣੇ ਹੀ ਬੱਚਿਆਂ ਨੂੰ ਸਮਝਾ ਲੈਣਾ ਵੀ ਸਾਹਮਣੇ ਚਾਹੇ ਦੁਕਾਨ ਖੁੱਲੀ ਹੋਵੇ, ਤੁਸੀਂ ਦੁਕਾਨ 'ਚ ਨਸ਼ਾ ਲੈਣ ਨਹੀਂ ਜਾਣਾ। ਸੋ ਹੁਣ ਮੰਨ ਲਓ ਸ਼ਰਾਬ ਦੇ ਠੇਕੇ ਆ, ਸਰਕਾਰ ਨੂੰ ਆਮਦਨ ਸ਼ਰਾਬ ਤੋਂ ਹੁੰਦੀ ਆ, ਪਰ ਸਰਕਾਰ ਨਾਲ ਨਾਲ ਕਦੇ ਇਹ ਨਹੀਂ ਕਹਿੰਦੀ ਕਿ ਦਾਰੂ ਪੀਓ। ਹਰ ਬੋਤਲ ਤੇ ਲਿਖਾਇਆ ਜਾਂਦਾ ਵੀ ਇਹ ਸਿਹਤ ਲਈ ਹਾਨੀਕਾਰਕ ਠੀਕ ਹੈ ਜੀ।
ਜੀ।
ਸੋ ਅਸੀਂ ਨੌਜਵਾਨਾਂ ਨੂੰ ਸਮਝਾਉਣਾ ਵੀ ਜਿਹੜੀ ਸ਼ਰਾਬ ਹੈ ਇਹ ਵੀ ਸਿਹਤ ਲਈ ਹਾਨੀਕਾਰਕ ਆ ਤੇ ਜਿਹੜੇ ਬਾਕੀ ਨਸ਼ੇ ਆ ਇਹ ਵੀ ਸਿਹਤ ਲਈ ਹਾਨੀਕਾਰਕ ਆ। ਤੇ ਇਹਦੇ 'ਚ ਮੈਂ ਇੱਕ ਗੱਲ ਅੱਗੇ ਜੋੜਦਾ, ਤੁਹਾਨੂੰ ਪਤਾ ਹੋਣਾ ਕਿ ਆਪਾਂ ਨੇ 9ਵੀਂ 10ਵੀਂ ਦੇ ਸਿਲੇਬਸ 'ਚ ਵੀ ਬੱਚਿਆਂ ਦੇ 'ਚ ਇਹ ਚੈਪਟਰ ਪਾਤੇ।
ਅੱਛਾ ਜੀ।
ਨਸ਼ੇ ਦੇ ਸੰਬੰਧ 'ਚ 9ਵੀਂ ਤੋਂ 10ਵੀਂ ਦੀ ਜਿਹੜੀ ਪੜ੍ਹਾਈ ਆ ਬੱਚਿਆਂ ਦੀ, ਉਹਦੇ 'ਚ ਵੀ ਇਹ ਚੈਪਟਰ ਪਾਤੇ, ਜਿਹਦੇ 'ਚ ਦੱਸਤਾ ਵੀ ਨਸ਼ਾ ਲੱਗਦਾ ਕਿਵੇਂ ਆ, ਕਿਉਂਕਿ ਉਹ ਉਮਰ 16 17 ਸਾਲ ਦੀ, 18 ਸਾਲ ਦੀ ਉਮਰ ਹੁੰਦੀ ਆ, ਉਹਦੇ 'ਚ ਸੋਚਣ ਦੀ ਜਿਹੜੀ ਸ਼ਕਤੀ ਹੁੰਦੀ ਆ ਥੋੜੀ ਸੀਮਿਤ ਹੁੰਦੀ ਆ ਇਨਫਲੂਐਂਸ ਹੁੰਦਾ ਦੋ ਚਾਰ ਜਵਾਕਾਂ ਦਾ, ਆਪਸ 'ਚ ਪਿਆਰ ਹੁੰਦਾ, ਇੱਕ ਦੂਜੇ ਦੇ ਕਹੇ ਤੇ ਲੱਗ ਜਾਂਦੇ ਆ ਵੀ ਇੱਕ ਵਾਰ ਕਰਕੇ ਦੇਖ ਲਾ।
ਜੀ।
ਇਹ ਜਿਹੜਾ ਇੱਕ ਵਾਰ ਵਾਲਾ ਸ਼ਬਦ ਆ, ਉਹਦੇ ਪੂਰੇ ਸਿਲੇਬਸ 'ਚ, ਪੂਰੇ ਚੈਪਟਰ 'ਚ ਉਹਦੇ ਬਾਰੇ ਦੱਸਿਆ ਗਿਆ ਵੀ ਜਿਹੜਾ ਇਹ ਇੱਕ ਵਾਰ ਆ, ਇਹ ਤੁਹਾਡੀ ਜ਼ਿੰਦਗੀ ਦਾ ਆਖਰੀ ਵਾਰ ਵੀ ਹੋ ਸਕਦਾ। ਤੇ ਜਿਹੜਾ ਇੱਕ ਵਾਰ ਤੁਸੀਂ ਕਹੇ ਤੋਂ ਨਸ਼ਾ ਕਰਦੇ ਹੋ, ਇਹ ਤੁਹਾਡੀ ਸਾਰੀ ਜ਼ਿੰਦਗੀ ਦੀ ਜਿਹੜੀ ਰੇਲ ਗੱਡੀ ਦੀ ਪਟੜੀ ਆ, ਉਹ ਪਟੜੀ ਤੋਂ ਤਾਰ ਕੇ ਤੁਹਾਡੀ ਰੇਲ ਗੱਡੀ ਨੂੰ ਨੇਸਤੋ ਨਾਬੂਦ ਵੀ ਕਰ ਸਕਦਾ। ਵੀ ਬਸ ਇੱਕ ਵਾਰ ਤੋਂ ਬਚਣਾ। ਤੇ ਜਿਹੜਾ ਇੱਕ ਵਾਰ ਤੋਂ ਬਚ ਗਿਆ ਉਹ ਸਾਰੀ ਜ਼ਿੰਦਗੀ ਨਸ਼ੇ ਤੋਂ ਬਚ ਜਾਂਦਾ, ਕਿਉਂਕਿ ਸ਼ੁਰੂ ਤਾਂ ਬੰਦਾ ਇੱਕ ਵਾਰ ਤੋਂ ਹੀ ਕਰਦਾ ਨਾ।
ਬਿਲਕੁਲ ਜੀ, ਬਿਲਕੁਲ।
ਉਸ ਚੈਪਟਰ ਦਾ ਮੇਨ ਮਕਸਦ ਇਹ ਆ ਕਿ ਬੱਚੇ ਨੂੰ ਉਹ ਇੱਕ ਵਾਰ ਹੀ ਨਾ ਕਰਨ ਦਿੱਤਾ ਜਾਵੇ।
ਦੂਜੇ ਪਾਸੇ ਇਹ ਵੀ ਸਵਾਲ ਬਣਦਾ ਜੀ, ਬਹੁਤ ਸਾਰੇ ਬੱਚੇ ਜਿਹੜੇ ਕਿ ਦਲਦਲ 'ਚ ਫਸ ਜਾਂਦੇ ਨੇ, ਫਿਰ ਉਹ ਬਾਅਦ ਚੋਂ ਨਿਕਲਣਾ ਵੀ ਚਾਹੁੰਦੇ ਨੇ ਜੀ, ਸਰਕਾਰ ਇਹਨਾਂ ਲਈ ਵੀ ਕੋਈ ਅਲੱਗ ਤੋਂ ਜ਼ਰੀਆ ਹੈਗੀ ਆ ਬਣਾ ਰਿਹਾ ਜੀ ਕੋਈ?
ਨਹੀਂ, ਉਹ ਤਾਂ ਜਿੱਦਾਂ ਮੈਂ ਦੱਸਿਆ OTT clinics ਖੁੱਲੀਆਂ ਨੇ ਹਰ ਜ਼ਿਲ੍ਹੇ 'ਚ, ਉਹਦੇ 'ਚ ਜਿੱਦਾਂ ਸਾਡੇ ਸਾਈਕਟਰਿਸਟ ਨੇ, ਮਾਨਸਿਕ ਡਾਕਟਰ ਨੇ, ਜਿਹੜੇ ਦਿਮਾਗੀ ਤੌਰ ਤੇ ਬੱਚਿਆਂ ਨੂੰ ਕੱਲੀਆਂ ਦਵਾਈਆਂ ਨਹੀਂ, ਜੇ ਤੁਸੀਂ ਤੁਹਾਡਾ ਮੌਕਾ ਲੱਗੇ ਤਾਂ ਉਹਨਾਂ ਡਾਕਟਰਾਂ ਦੀ ਵੀ Interview ਜ਼ਰੂਰ ਕਰਿਓ। ਉਹ ਦਵਾਈਆਂ ਤਾਂ ਮੰਨ ਲਓ 25 ਤੋਂ 30 ਪੈਸੇ ਹੁੰਦੀਆਂ ਨੇ, ਉਹ 'ਚ 70 ਤੋਂ 75% ਕਾਉਂਸਲਿੰਗ ਚੱਲਦੀ ਆ, ਗੱਲਾਂ ਬਾਤਾਂ ਚੱਲਦੀਆਂ ਵੀ ਕਿਉਂ ਕਰਨਾ ਨਸ਼ਾ, ਕੀ ਲੋੜ ਆ ਨਸ਼ੇ ਦੀ, ਵੀ ਨਸ਼ਾ ਤੈਨੂੰ ਜੇ ਤੂੰ ਨਹੀਂ ਨਸ਼ਾ ਕਰਦਾ ਤਾਂ ਤੇਰੀ ਜ਼ਿੰਦਗੀ ਆਹ ਹੋਊਗੀ, ਜੇ ਤੂੰ ਨਸ਼ਾ ਕਰਦਾ ਤੇਰੀ ਜ਼ਿੰਦਗੀ ਆਹ ਹੋਊਗੀ, ਉਹਨੂੰ ਸਮਝਾਇਆ ਜਾਂਦਾ। ਜੇ ਤੇਰੀ ਜ਼ਿੰਦਗੀ ਆਹ ਏ, ਨਸ਼ੇ ਦੀ ਦਲਦਲ 'ਚ ਫਸੀ ਹੋਈ ਆ, ਤਾਂ ਉਸ ਤੋਂ ਬਾਅਦ ਤੇਰੀ ਮਾਂ ਦੀ ਜ਼ਿੰਦਗੀ ਕਿਹੋ ਜਿਹੀ ਹੋਊਗੀ, ਤੇਰੇ ਬਾਪ ਦੀ ਜ਼ਿੰਦਗੀ ਕਿਹੋ ਜਿਹੀ ਹੋਊਗੀ, ਤੇਰੇ ਭੈਣ ਦੀ ਜ਼ਿੰਦਗੀ ਕਿਹੋ ਜਿਹੀ ਹੋਊਗੀ, ਜੇ ਤੂੰ ਵਿਆਹਿਆ ਹੋਇਆ ਤਾਂ ਤੇਰੇ ਬੱਚਿਆਂ ਦੀ, ਤੇਰੀ ਘਰ ਵਾਲੀ ਦੀ ਜ਼ਿੰਦਗੀ ਕਿਹੋ ਜਿਹੀ ਹੋਊਗੀ।
ਬਿਲਕੁਲ ਜੀ।
ਠੀਕ ਹੈ ਜੀ। ਪਰ ਜੇ ਤੂੰ ਨਸ਼ੇ ਨਹੀਂ ਕਰਦਾ ਫਿਰ ਤੇਰੇ ਪਰਿਵਾਰ ਦੀ ਜਿਹੜੀ ਜ਼ਿੰਦਗੀ ਉਹ ਕਹੀ ਜੀ ਹੋਊਗੀ। ਜਦੋਂ ਇਹ ਸਾਰੀਆਂ ਗੱਲਾਂ ਬਾਰ-ਬਾਰ ਬੰਦੇ ਨੂੰ ਦੱਸੀਆਂ ਜਾਂਦੀਆਂ ਨੇ, ਉਹਨੂੰ ਉਹਦੀ ਜ਼ਿੰਦਗੀ ਦਾ ਇੱਕ ਫਿਊਚਰ ਦਿਖਾਇਆ ਜਾਂਦਾ, ਕਿਉਂਕਿ ਅੱਜ ਦਾ ਮੌਸਮ ਤਾਂ ਸਾਨੂੰ ਦਿਖਦਾ, ਪਰ ਜਿਹੜੀ ਗਲਤੀ ਅਸੀਂ ਅੱਜ ਕਰਦੇ ਹਾਂ, ਜੇ ਉਹਦੇ ਅੱਗੇ ਸਾਈਡ ਇਫੈਕਟ ਤੁਹਾਨੂੰ ਅੱਜ ਦੱਸ ਦਿੱਤੇ ਜਾਣ ਤਾਂ ਤੁਸੀਂ ਉਹ ਗਲਤੀ ਨਹੀਂ ਕਰੋਗੇ। ਤਾਂ ਉਸ ਬੰਦੇ ਨੂੰ ਮੈਂਟਲੀ ਤੌਰ ਤੇ ਇੰਨਾ ਕੁ ਮਜ਼ਬੂਤ ਕਰਿਆ ਜਾਂਦਾ ਕਿ ਉਹ ਨਸ਼ੇ ਵੱਲ ਦੇਖਣ ਲੱਗੇ ਉਹਨੂੰ ਪਤਾ ਲੱਗ ਜਾਵੇ ਵੀ ਇਸ ਤੋਂ ਅੱਗੇ ਮੇਰੀ ਜ਼ਿੰਦਗੀ, ਮੇਰੇ ਪਰਿਵਾਰ ਦੀ ਜ਼ਿੰਦਗੀ, ਮੇਰੀ ਮਾਂ ਦੀ ਜ਼ਿੰਦਗੀ, ਮੇਰੇ ਬਾਪ ਦੀ ਜ਼ਿੰਦਗੀ, ਮੇਰੀ ਇਕੱਲੀ ਨਰਕ ਨਹੀਂ ਹੋਣੀ ਜ਼ਿੰਦਗੀ, ਮੇਰੇ ਸਾਰੇ ਟੱਬਰ ਦੀ ਜ਼ਿੰਦਗੀ ਨਰਕ ਹੋ ਜਾਊਗੀ। ਇਸ ਤਰ੍ਹਾਂ ਕਰਕੇ ਉਹਨਾਂ ਨੌਜਵਾਨਾਂ ਨੂੰ ਇਸ ਦਲਦਲ ਚੋਂ ਬਾਹਰ ਕੱਢਿਆ ਜਾਂਦਾ ਤੇ ਇਹਦੇ ਜਿਹੜੇ ਨਤੀਜੇ ਨੇ ਉਹ 99.99 ਆ ਰਹੇ ਨੇ, ਕਿਉਂਕਿ ਕੋਈ ਵੀ ਬੰਦਾ ਨਹੀਂ ਚਾਹੁੰਦਾ ਵੀ ਮੇਰੇ ਕਰਕੇ ਮੇਰੇ ਪਰਿਵਾਰ ਦੀ ਜ਼ਿੰਦਗੀ ਰੁਲ ਜਾਵੇ, ਮੇਰੇ ਕਰਕੇ ਮੇਰੇ ਬੱਚਿਆਂ ਦੀ ਜ਼ਿੰਦਗੀ ਰੁਲ ਜਾਵੇ। ਬਸ ਉਹਦੇ ਨਾਲ ਗੱਲਾਂ ਕਰਨ ਦੀ ਜਿਹੜੀ ਇੱਕ ਗੈਪ ਪੈ ਗਿਆ, ਕਿਉਂਕਿ ਹੁਣ ਨਿਊਕਲੀਅਰ ਫੈਮਲੀਆਂ ਆ ਗਈਆਂ। ਕਿਉਂਕਿ ਨਸ਼ੇ ਵਧੇ ਕਦੋਂ ਨੇ? ਜਦੋਂ ਅਸੀਂ ਨਿਊਕਲੀਅਰ ਫੈਮਲੀਆਂ 'ਚ ਡਿਵਾਈਡ ਹੋਏ ਹਾਂ। ਅੱਜ ਤੋਂ 20-25 ਸਾਲ ਪਹਿਲਾਂ ਨਸ਼ੇ ਘੱਟ ਸੀਗੇ। ਇਹ ਨਹੀਂ ਕਿ ਦੁਨੀਆ ਤੇ ਨਸ਼ੇ ਨਹੀਂ ਸੀਗੇ, ਨਸ਼ੇ ਇੰਨੇ ਹੀ ਸੀਗੇ, ਪਰ ਉਦੋਂ ਕੀ ਸੀਗਾ, ਅਸੀਂ ਪਰਿਵਾਰ 'ਚ ਰਹਿੰਦੇ ਸੀਗੇ, ਹਰ ਟਾਈਮ ਬੱਚਾ ਕਿਸੇ ਨਾ ਕਿਸੇ ਦੀ ਨਿਗਾਹ 'ਚ ਰਹਿੰਦਾ ਸੀਗਾ। ਜੇ ਘਰ 'ਚ ਬਾਪੂ ਨਹੀਂ ਹੈਗਾ ਤਾਂ ਘਰ 'ਚ ਚਾਚਾ, ਚਾਚੀ, ਦਾਦਾ, ਦਾਦੀ, ਅਸੀਂ ਮਿਲ ਕੇ ਰਹਿੰਦੇ ਸੀਗੇ, ਬੰਦੇ ਕੋਲ ਟਾਈਮ ਹੀ ਨਹੀਂ ਸੀ ਹੁੰਦਾ। ਹੁਣ ਜਦੋਂ ਅਸੀਂ ਨਿਊਕਲੀਅਰ ਫੈਮਲੀਆਂ 'ਚ ਆ ਗਏ, ਮਾਂ-ਬਾਪ ਨੌਕਰੀ ਤੇ ਚਲੇ ਗਏ, ਘਰ ਬੱਚਾ ਇਕੱਲਾ, ਠੀਕ ਹੈ ਜੀ, ਇਕੱਲਾ ਬੱਚਾ ਇਹੋ ਜਿਹੀ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦਾ। ਕਈ ਵਾਰੀ ਬੱਚਾ ਟਾਈਮ ਪਾਸ ਕਰਨ ਦੇ ਚੱਕਰ 'ਚ ਟਾਈਮ ਪਾਸ ਕਰਨ ਲੱਗ ਜਾਂਦੇ, ਚਲੋ ਬੈਠੇ ਗੱਲਾਂ ਮਾਰਦੇ ਆ, ਬੈਠੇ ਬੈਠੇ ਨਸ਼ਾ ਕਰ ਲੈਂਦੇ ਆ। ਸੋ ਇਹ ਸਾਰੀਆਂ ਬਿਮਾਰੀਆਂ ਉਦੋਂ ਪੈਦਾ ਹੋਈਆਂ ਜਦੋਂ ਆਪਾਂ ਤਰੱਕੀ ਦੇ ਨਾਮ ਤੇ ਥੋੜਾ ਥੋੜਾ ਖਿੰਡਣ ਲੱਗ ਗਏ ਪਰਿਵਾਰ।
ਜੀ, ਤੁਸੀਂ ਇੱਕ ਗੱਲ ਹੋਰ ਜੀ, ਜਿਵੇਂ ਕੋਈ ਨਸ਼ਾ ਵੇਚਦਾ ਜੀ, ਉਹਦੇ ਪਿੱਛੇ ਵੀ ਕਿਸੇ ਨਾ ਕਿਸੇ ਦਾ ਹੱਥ ਤਾਂ ਹੁੰਦਾ ਜੀ। ਇਹ ਸਭ ਤੋਂ ਵੱਡਾ ਸਵਾਲ ਵੀ ਨਸ਼ਾ ਆ ਕਿੱਥੋਂ ਰਿਹਾ ਜੀ?
ਪਾਕਿਸਤਾਨ ਤੋਂ ਹਰ ਰੋਜ਼ ਡਰੋਨ ਆਉਂਦੇ ਨੇ, ਨਸ਼ਿਆਂ ਦੇ ਪੈਕਟ ਗਿਰਦੇ ਨੇ, ਕਿੰਨੇ ਕਿਲੋਆਂ 'ਚ ਉੱਥੋਂ ਆਪਾਂ ਹੈਰੋਇਨ, ਕੋਕੀਨ ਸੀਜ਼ ਕਰਦੇ ਹਾਂ। ਠੀਕ ਹੈ ਜੀ। ਫਿਰ ਗੁਜਰਾਤ ਦਾ ਬਾਰਡਰ ਲੈ ਲਓ, ਉੱਥੇ ਆਪਾਂ ਦੇਖਦੇ ਹਾਂ ਕਿ ਪੋਰਟ ਤੇ ਕੁਆਂਟਲਾਂ 'ਚ, ਹਜ਼ਾਰਾਂ ਕਿਲੋਆਂ 'ਚ ਨਸ਼ਾ ਫੜਿਆ ਜਾਂਦਾ। ਸੋ ਨਸ਼ਾ ਤਾਂ ਬਾਹਰੋਂ ਹੀ ਆ ਰਿਹਾ। ਤੋ ਜਿਹੜੀ ਸਾਡੇ ਲੋਕਲ ਆਪਾਂ ਜੇ ਨਸ਼ੇ ਦੀ ਗੱਲ ਕਰਦੇ ਹਾਂ, ਨਸ਼ਾ ਸਾਡੇ ਲੋਕਲ ਪੰਜਾਬ ਦੀ ਧਰਤੀ ਤੇ ਤਾਂ ਬਿਲਕੁਲ ਹੀ ਨਹੀਂ ਬਣਦਾ। ਜਾਂ ਨਸ਼ਾ ਕੁਛ ਮੈਡੀਕਲ ਮਾਫੀਆ ਹੈ ਜਾਂ ਵੀ ਉਹ ਦਵਾਈਆਂ ਦੇ ਨਾਮ ਤੇ ਫੈਕਟਰੀਆਂ ਲਾਉਂਦਾ। ਜਿੱਦਾਂ ਪੰਜਾਬ 'ਚ ਆਪਣੇ ਫਤਿਹਗੜ੍ਹ ਸਾਹਿਬ 'ਚ ਬਹੁਤ ਸਾਰੇ ਕੇਸ ਇਦਾਂ ਦੇ ਪੁਲਿਸ ਨੇ ਫੜੇ ਨੇ, ਸਾਰਾ ਨਸ਼ਾ ਯੂਪੀ ਤੋਂ ਆਉਂਦਾ, ਬਟ ਉਹ ਗੋਲੀਆਂ ਦੇ ਰੂਪ 'ਚ ਆਉਂਦਾ, ਕਿਉਂਕਿ ਨਸ਼ਾ ਦਾ ਇਕੱਲਾ ਲਫ਼ਜ਼ ਨਸ਼ਾ ਫੜ ਲੈਂਦੇ ਆਪਾਂ, ਪਰ ਨਸ਼ੇ ਦੀਆਂ ਅੱਗੇ ਵੀ ਹਜ਼ਾਰਾਂ ਕੈਟਾਗਰੀਆਂ ਨੇ। ਨਸ਼ਾ ਗੋਲੀਆਂ ਦੇ ਰੂਪ 'ਚ ਵੀ ਆਉਂਦਾ, ਟੀਕਿਆਂ ਦੇ ਰੂਪ 'ਚ ਵੀ ਆਉਂਦਾ, ਖਾਣ ਦੇ ਰੂਪ 'ਚ, ਪੀਣ ਦੇ ਰੂਪ 'ਚ, ਸੁੰਘਣ ਦੇ ਰੂਪ 'ਚ, ਮਤਲਬ ਇਹਦੀਆਂ ਵੀ 3500 ਅੱਗੇ ਕਹਾਣੀਆਂ ਅੱਗੇ। ਸੋ ਅਲੱਗ-ਅਲੱਗ ਤਰ੍ਹਾਂ ਦਾ ਮੈਡੀਕਲ ਮਾਫੀਏ ਦਾ ਨਸ਼ਾ ਜਿਹੜਾ ਮੈਡੀਕਲ ਸਟੋਰਾਂ ਤੇ ਚੱਲਦਾ, ਉਹ ਕੈਪਸੂਲ ਨਸ਼ੇ ਦੇ ਬਣਾਉਣ ਲੱਗ ਜਾਂਦੇ ਆ, ਉਹ ਇਦਾਂ ਦਾ ਸਾਲਟ ਪਾ ਦਿੰਦੇ ਆ, ਨੌਜਵਾਨ ਉਹਨਾਂ ਨੂੰ ਵਰਤਣ ਲੱਗ ਜਾਂਦੇ ਆ। ਸੋ ਇਹ ਸਾਰੀਆਂ ਚੀਜ਼, ਕਿਉਂਕਿ ਨਸ਼ਾ ਤਾਂ ਕੈਮੀਕਲ ਆ, ਇਹ ਆਮ ਬੰਦਾ ਤਾਂ ਦੇਖੋ ਜੱਟ ਜ਼ਿਮੀਂਦਾਰ ਤਾਂ ਪੈਦਾ ਨਹੀਂ ਕਰ ਸਕਦਾ, ਨਾ ਬਣਾ ਸਕਦਾ, ਨਾ ਆਪਾਂ ਆਮ ਬੰਦਾ ਕੋਈ, ਨਾ ਦੁਕਾਨਦਾਰ ਬਣਾ ਸਕਦਾ। ਬਣਾਉਂਦੇ ਕੌਣ ਨੇ ਇਹਨੂੰ? ਮੈਡੀਕਲ ਮਾਫੀਆ ਵਾਲੇ, ਜਾਂ ਪੰਜਾਬ ਤੋਂ ਜਿਵੇਂ ਦੇਸ਼ ਤੋਂ ਬਾਹਰੋਂ ਦੂਜੀਆਂ ਕੰਟਰੀਆਂ ਚੋਂ ਆਉਂਦਾ, ਜਿੱਥੇ ਵੱਡੀਆਂ ਵੱਡੀਆਂ ਲੈਬਾਂ ਇਹਨਾਂ ਲੋਕਾਂ ਦੀਆਂ ਬਣੀਆਂ ਹੋਈਆਂ ਨੇ, ਕਰੋੜਾਂ ਅਰਬਾਂ ਦਾ ਬਿਜ਼ਨਸ ਆ। ਪੰਜਾਬ ਤਾਂ ਇੱਕ ਛੋਟਾ ਜਿਹਾ ਸੂਬਾ ਹੈ, ਅਮਰੀਕਾ ਕੈਨੇਡਾ ਬਹੁਤ ਵੱਡੀ ਮਾਰਕੀਟ ਆ ਨਸ਼ੇ ਦੀ। ਤੇ ਤੁਸੀਂ ਆ ਫਿਲਮਾਂ 'ਚ ਵੀ ਦੇਖਿਆ ਹੋਣਾ, ਉੱਥੇ ਤਾਂ ਇਹੋ ਜਿਹੇ ਮਤਲਬ ਜਹਾਜ਼ ਲੈ ਕੇ ਘੁੰਮਦੇ ਨੇ ਜਿਹੜੇ ਨਸ਼ੇ ਦੇ ਤਸਕਰ ਨੇ। ਮਤਲਬ ਨਸ਼ੇ 'ਚ ਉਹਨਾਂ ਨੇ ਸਾਰਾ ਅਮਰੀਕਾ, ਕੈਨੇਡਾ, ਯੂਰਪ ਤੱਕ ਸਾਰਾ ਨਸ਼ੇ 'ਚ ਡੁੱਬਿਆ ਪਿਆ। ਸੋ ਕਰੋੜਾਂ ਅਰਬਾਂ ਦਾ ਕਾਰੋਬਾਰ ਆ ਉਹਨਾਂ ਦਾ ਉਸ ਸਾਈਡ। ਹੁਣ ਜਦੋਂ ਉਧਰੋਂ ਉਹਨਾਂ ਨੂੰ ਲੱਗਦਾ ਵੀ ਇੱਕ ਮਾਰਕੀਟ ਹੋਰ ਪੰਜਾਬ 'ਚ ਬਣ ਰਹੀ ਆ ਜਾਂ ਹਿੰਦੁਸਤਾਨ 'ਚ ਬਣ ਰਹੀ ਆ, ਇਕੱਲੇ ਪੰਜਾਬ ਦੀ ਨਹੀਂ, ਸਾਡੇ ਪੂਰੇ ਦੇਸ਼ ਦਾ ਹੀ ਬੁਰਾ ਹਾਲ ਆ। ਕੇਰਲਾ ਸਾਡੇ ਤੋਂ ਅੱਗੇ ਲੰਘ ਗਿਆ ਹੁਣ। ਸੋ ਫਿਰ ਬਾਰਡਰਾਂ ਤੋਂ ਬਾਹਰੋਂ ਇੰਪੋਰਟ, ਜਿੱਦਾਂ ਕਹਿੰਦੇ ਆ ਆਪਾਂ ਇੰਪੋਰਟ ਐਕਸਪੋਰਟ ਦਾ, ਨਸ਼ੇ ਦਾ ਇੰਪੋਰਟ ਐਕਸਪੋਰਟ ਵੀ ਚੱਲਦਾ। ਸੋ ਇਹ ਸਾਰੀਆਂ ਚੀਜ਼ਾਂ ਰਲ ਮਿਲ ਕੇ ਆ ਕੇ ਆਪਣੇ ਤੇ ਹਮਲਾ ਕਰਦੀਆਂ ਨੇ। ਪਰ ਜਿੱਦਾਂ ਮੈਂ ਕਿਹਾ, ਜਦੋਂ ਆਪਾਂ ਹੀ ਮਜ਼ਬੂਤ ਹੋਵਾਂਗੇ ਤਾਂ ਕੋਈ ਬਾਹਰੋਂ ਆਵੇ ਚਾਹੇ ਸਾਡੇ ਦੇਸ਼ 'ਚ ਕੋਈ ਮੈਡੀਕਲ ਮਾਫੀਆ ਬਣਾਵੇ, ਤਾਂ ਅਸੀਂ ਆਪਣੇ ਆਪ ਬਚ ਜਾਂਗੇ, ਚਾਹੇ ਸਾਡੇ ਸਾਹਮਣੇ ਪਿਆ ਹੋਵੇ। ਜਦੋਂ ਅਸੀਂ ਕਰਨੋਂ ਹਟ ਗਏ, ਉਹ ਲੋਕ ਇੱਥੋਂ ਵੇਚਣੋਂ ਹਟ ਜਾਣਗੇ।
ਵਿਰੋਧੀ ਧਿਰ ਵੀ ਕਾਫੀ ਸਵਾਲ ਚੱਕਦਾ ਜਦੋਂ ਗੱਲ ਨਸ਼ਿਆਂ ਨੂੰ ਲੈ ਕੇ ਆ ਜਾਂਦੀ ਆ ਕਿ ਨਹੀਂ ਹੋ ਸਕਦਾ ਪੰਜਾਬ ਨਸ਼ਾ ਮੁਕਤ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਵੀ ਵੱਡੇ ਇਲਜ਼ਾਮ ਲਾਉਂਦੇ ਨੇ ਉਹ।
ਨਹੀਂ, ਮੁੱਖ ਮੰਤਰੀ ਮਾਨ ਸਾਹਿਬ ਨੂੰ ਤਾਂ ਇੱਕ ਇਲਜ਼ਾਮ ਆ ਉਹਨਾਂ ਕੋਲ ਇਹ ਜੀ ਵੀ ਉਹ ਪੀਂਦਾ। ਉਹ ਤਾਂ ਹਰ ਸ਼ਹਿਰ 'ਚ 15 ਠੇਕੇ ਨੇ। ਵਿਰੋਧੀ ਧਿਰਾਂ ਦੇ ਅੱਜ ਤੋਂ ਪਹਿਲਾਂ ਰਾਜ ਰਹੇ ਨੇ, ਸਾਡੀ ਪੰਥਕ ਪਾਰਟੀ ਦਾ ਵੀ ਰਾਜ ਰਿਹਾ। ਇਹਨਾਂ ਨੇ ਕਦੋਂ ਕਿਹਾ ਵੀ ਸ਼ਰਾਬ ਨਸ਼ਾ? ਠੀਕ ਹੈ ਜੀ। ਸੋ ਸਮਝਣ ਦੀ ਗੱਲ ਆ, ਇਲਜ਼ਾਮ ਲਾਓ ਚੰਗੀ ਇਲਜ਼ਾਮ ਦੀ ਗੱਲ ਇਹ ਨਹੀਂ, ਵਿਰੋਧੀ ਧਿਰ ਮੈਂ ਇਹ ਨਹੀਂ ਕਹਿੰਦਾ ਇਲਜ਼ਾਮ ਨਾ ਲਾਵੇ, ਪਰ ਉਹਦਾ ਕੋਈ ਬੇਸ, ਕੋਈ ਤੁੱਕ ਤਾਂ ਹੋਵੇ। ਵਿਰੋਧੀ ਪਾਰਟੀਆਂ ਨੂੰ ਤੁਹਾਡੇ ਕੋਲ ਕੋਈ ਲੀਡਰ ਆਉਂਦਾ ਨਾ ਉਹਦੀ Interview ਕਰਨ, ਉਹਨੂੰ ਕਹਿ ਦਿਆ ਕਰੋ ਤੁਸੀਂ ਵੀ ਇੱਕ ਬਿਆਨ ਦਿਓ ਵੀ ਜਿੰਨੇ ਸ਼ਰਾਬ ਪੀਂਦੇ ਨੇ ਸਾਨੂੰ ਵੋਟ ਨਾ ਪਾਇਓ, ਤੁਹਾਡੀ ਕੁਰਸੀ ਛੱਡ ਕੇ ਭੱਜ ਜਾਣਗੇ। ਇਹਨਾਂ ਨੂੰ ਵੋਟਾਂ, ਦਾਰੂ ਪਿਲਾ ਕੇ ਲੋਕਾਂ ਨੂੰ ਵੋਟਾਂ ਚਾਹੀਦੀਆਂ ਨੇ, ਦਾਰੂ ਪੀਣੇ ਵਾਲਿਆਂ ਦੀਆਂ ਵੋਟਾਂ ਚਾਹੀਦੀਆਂ ਨੇ, ਠੀਕ ਹੈ ਜੀ। ਪਰ ਦੂਜੇ ਬੰਦੇ ਨੂੰ ਭੰਡਣ ਵਾਸਤੇ ਵੀ ਇਹਨਾਂ ਨੂੰ ਦਾਰੂ ਹੀ ਚਾਹੀਦੀ ਆ, ਕਿਉਂਕਿ ਹੋਰ ਕੁਝ ਮਿਲ ਨਹੀਂ ਰਿਹਾ। ਸੋ ਜਦੋਂ ਵੀ ਤੁਹਾਡੇ ਸਾਹਮਣੇ ਕੋਈ ਪਾਰਟੀ ਦਾ ਆਇਆ, ਉਹਨਾਂ ਨੂੰ ਕਹਿ ਦਿਓ ਕੋਈ ਵੀ ਮੁੱਖ ਮੰਤਰੀ ਸਾਹਿਬ ਜੇ ਕਹਿੰਦੇ ਆ ਵੀ ਦਾਰੂ ਪੀਂਦਾ, ਕਹੋ ਜੀ ਤੁਸੀਂ ਇੱਥੋਂ ਆਪਣੇ ਬਿਆਨ ਦਿਓ ਵੀ ਕੋਈ ਵੀ ਦਾਰੂ ਪੀਣੇ ਵਾਲਾ ਸਾਡੀ ਪਾਰਟੀ ਨੂੰ ਵੋਟ ਨਾ ਪਾਵੇ। ਉਹ ਸਾਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੋਟਾਂ ਪਾ ਦਿਆ ਕਰਨ, ਇਹ ਕੁਰਸੀਆਂ ਛੱਡ ਕੇ ਭੱਜ ਜਾਣਗੇ। ਫਿਰ ਕਹਿਣਗੇ ਨਹੀਂ ਜੀ ਐਂ ਜੀ ਫਲਾਣਾ ਜੀ ਧਮਕਾ ਜੀ, ਕਿਉਂਕਿ ਦਾਰੂ ਅਲੱਗ ਚੀਜ਼ ਆ, ਨਸ਼ਾ ਅਲੱਗ ਚੀਜ਼ ਆ। ਸੋ ਇਹਨੂੰ ਇਹ ਸਾਰੀਆਂ ਚੀਜ਼ਾਂ ਨੂੰ ਲਿਆ ਕੇ ਜਦੋਂ ਤੁਹਾਨੂੰ ਕੁਝ ਨਹੀਂ ਮਿਲਦਾ, ਮਤਲਬ ਵਿਰੋਧੀ ਧਿਰ ਨੂੰ 4 ਸਾਲ 'ਚ ਕਹਿਣ ਲਈ ਕੁਝ ਨਹੀਂ ਮਿਲਦਾ, ਤਾਂ ਲੈ ਦੇ ਕੇ ਉਹੀ 10 ਸਾਲ ਪੁਰਾਣੀਆਂ ਗੱਲਾਂ।
ਬਿਲਕੁਲ,
ਜਦੋਂ ਉਹ ਐਮਪੀ ਨਹੀਂ ਬਣੇ ਸੀਗੇ ਮੁੱਖ ਮੰਤਰੀ ਸਾਹਿਬ, ਉਦੋਂ ਵੀ ਕਹਿੰਦੇ ਸੀਗੇ ਇਹ ਦਾਰੂ ਪੀਂਦਾ, ਫਿਰ ਉਹ ਐਮਪੀ ਬਣ ਗਏ। 5 ਸਾਲ ਉਹਨਾਂ ਨੇ ਵਧੀਆ ਉੱਥੇ ਪਰਫਾਰਮੈਂਸ ਕਰੀ, ਪੰਜਾਬ ਦਾ ਜਿਹੜਾ ਪੱਖ ਆ ਉਹ ਸੰਸਦ ਵਿੱਚ ਰੱਖਿਆ। 5 ਸਾਲ ਬਾਅਦ ਵੀ ਉਹਨਾਂ ਦੇ ਇੱਕੋ ਇਲਜ਼ਾਮ ਸੀ ਕਿ ਜੀ ਇਹ ਦਾਰੂ ਪੀਂਦਾ, ਲੋਕਾਂ ਨੇ ਫੇਰ ਜਿਤਾਤਾ। ਫੇਰ ਕਹਿੰਦੇ ਦਾਰੂ ਪੀਂਦਾ, ਲੋਕਾਂ ਨੇ ਮੁੱਖ ਮੰਤਰੀ ਬਣਾਤਾ। ਸੋ ਇਹਨਾਂ ਨੂੰ ਅੱਜ ਵੀ 15 ਸਾਲ ਬਾਅਦ ਵੀ ਉਸ ਇਨਸਾਨ 'ਚ ਕੋਈ ਦੂਜੀ ਕਮੀ ਨਹੀਂ ਲੱਭੀ।
ਜੀ, ਬਹੁਤ ਬਹੁਤ ਧੰਨਵਾਦ ਕਰਦੇ, ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।